ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਅਸੀਂ ਆਪਣੀ ਪਰਖ ਆਪਣੇ ਆਪ ਕਿਸ ਤਰ੍ਹਾਂ ਆਪਣੇ ਆਪਣੀ ਪਰਖ ਕਰਨੀ ਹੈ। ਮਤਲਬ ਇਹ ਨਹੀਂ ਹੈਗਾ ਕਿ ਵੀ ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਨਾ ਕਿ ਵੀ ਉਹ ਬੰਦਾ ਇੰਨਾ ਅਮੀਰ ਆ, ਮੈਂ ਨਹੀਂ ਉਹਦੇ ਵਰਗਾ ਬਣ ਸਕਦਾ, ਉਹਨੇ ਆਹ ਅਚੀਵ ਕਰ ਲਿਆ, ਮੈਂ ਤਾਂ ਉਹ ਕਰ ਹੀ ਨਹੀਂ ਸਕਦਾ ਹੈਗਾ। ਮਤਲਬ ਹਰ ਵਕਤ ਆਪਾਂ ਆਪਣੇ ਅੰਦਰ ਨਾਰ ਨਕਾਰਾਤਮਕ ਸੋਚ ਰੱਖਦੇ ਹਾਂ, ਮਤਲਬ ਕਿ ਵੀ ਆਪਣੇ ਲਈ ਨੈਗੇਟਿਵਿਟੀ ਆਪਣੇ ਅੰਦਰ ਭਰ ਭਰ ਰਹੇ ਹਾਂ ਕਿ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਲੇਕਿਨ ਪਰਮਾਤਮਾ ਨੇ ਸਾਨੂੰ ਇੰਨਾ ਸੋਹਣਾ ਜੀਵਨ ਦਿੱਤਾ ਹੈ, ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਅਤੇ ਅਸੀਂ ਆਪਣੀ ਵੈਲਿਊ ਖੁਦ ਹੀ ਨਹੀਂ ਕਰ ਪਾਉਂਦੇ, ਆਪਣੇ ਆਪ ਨੂੰ ਖੁਦ ਹੀ ਨਹੀਂ ਪਰਖ ਪਾਉਂਦੇ ਕਿ ਵੀ ਅਸੀਂ ਕੀ ਹਾਂ, ਸਾਡੀ ਕੀ ਵੈਲਿਊ ਆ। ਅਸੀਂ ਸੋਚਦੇ ਹਾਂ ਕਿ ਬਸ ਮੈਂ ਤਾਂ ਇੰਨੇ ਕੁ ਕੰਮ ਲਈ ਓ ਬਣਿਆ, ਮੈਂ ਇੰਨਾ ਕੁ ਕੰਮ ਹੀ ਕਰ ਸਕਦਾ, ਇਸ ਤੋਂ ਅੱਗੇ ਨਹੀਂ ਮੈਂ ਵੱਧ ਸਕਦਾ ਹੈਗਾ। ਸਾਨੂੰ ਆਪਣੀ ਇਹ ਸੋਚ ਬਦਲਣੀ ਚਾਹੀਦੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਚੰਦ ਉੱਪਰ ਪਹੁੰਚ ਗਈ ਹੈ। ਹੁਣ ਤਾਂ ਏ ਆਈ ਦਾ ਜ਼ਮਾਨਾ ਆ ਗਿਆ ਹੈ। ਹਰ ਇੱਕ ਇਨਸਾਨ ਜਿੱਥੇ ਮਰਜ਼ੀ ਦੁਨੀਆ 'ਤੇ ਬੈਠਾ ਹੈ, ਹਰ ਇੱਕ ਨਾਲ ਆਪਾਂ ਗੱਲ ਕਰ ਸਕਦੇ ਹਾਂ। ਹਰ ਇੱਕ ਇਨਸਾਨ ਤਰੱਕੀ ਦੇ ਰਾਹ 'ਤੇ ਤੁਰ ਪਿਆ ਹੈ। ਮਤਲਬ ਜਿੱਦਾਂ ਹੈ ਨਾ ਆਪਾਂ ਗੂਗਲ ਆ, ਗੂਗਲ 'ਤੇ ਹਰ ਇੱਕ ਚੀਜ਼ ਆਪਾਂ ਸਰਚ ਕਰ ਲੈਂਦੇ ਹਾਂ, ਲੇਕਿਨ ਆਪਾਂ ਆਪਣੇ ਵਾਰ ਆਪ ਬਾਰੇ ਸਰਚ ਨਹੀਂ ਕਰਦੇ ਕਿ ਅਸੀਂ ਕੀ ਹਾਂ, ਅਸੀਂ ਕੀ ਕਰ ਸਕਦੇ ਹਾਂ। ਮੈਂ ਤੁਹਾਨੂੰ ਇਹਦੇ 'ਤੇ ਹੀ ਹੈ ਨਾ ਇੱਕ ਛੋਟੀ ਜਿਹੀ ਮਤਲਬ ਕਹਾਣੀ ਸੁਣਾਉਂਦੀ ਹਾਂ। ਜਿਸ ਤਰ੍ਹਾਂ ਨਾ ਇੱਕ ਭਿਖਾਰੀ ਹੁੰਦਾ, ਛੋਟੇ ਜਿਹੇ ਕਸਬੇ 'ਚ ਰਹਿੰਦਾ ਹੁੰਦਾ। ਉਹ ਹਰ ਰੋਜ਼ ਨਾ ਸਟੇਸ਼ਨ ਦੇ ਉੱਤੇ ਭੀਖ ਮੰਗਣ ਲਈ ਜਾਂਦਾ ਅਤੇ ਉਹ ਆਪਣੇ ਨਾ ਉਹਦੇ ਕੋਲ ਇੱਕ ਗੰਦਾ ਜਿਹਾ ਕਟੋਰਾ ਹੁੰਦਾ, ਉਹਦੇ ਵਿੱਚ ਨਾ ਉਹ ਮਤਲਬ ਸਿੱਕੇ ਪਾ ਲੈਂਦਾ, ਉਹਨਾਂ ਨੂੰ ਖੜਕਾਉਂਦਾ ਰਹਿੰਦਾ ਅਤੇ ਨਾਲ ਗੀਤ ਗਾਉਂਦਾ ਰਹਿੰਦਾ ਕਿ ਵੀ ਤੁਸੀਂ ਇੱਕ ਦੇਵੋਗੇ ਤੁਹਾਨੂੰ ਦਸ ਮਿਲਣਗੇ, ਤੁਸੀਂ ਦਸ ਦੇਵੋਗੇ ਤੁਹਾਨੂੰ ਲੱਖ ਮਿਲਣਗੇ, ਪਰਮਾਤਮਾ ਤੁਹਾਨੂੰ ਵੱਧ ਦਊਗਾ। ਮਤਲਬ ਇਸ ਤਰ੍ਹਾਂ ਕਰਕੇ ਉਹ ਹਰ ਰੋਜ਼ ਭੀਖ ਮੰਗਦਾ ਹੁੰਦਾ। ਇੱਕ ਦਿਨ ਨਾ ਉਹ ਭੀਖ ਮੰਗਦੇ ਮੰਗਦੇ ਥੋੜ੍ਹੀ ਜਿਹੀ ਸ਼ਾਮ ਹੋ ਜਾਂਦੀ ਆ ਅਤੇ ਉਹ ਸੋਚਦਾ ਚੱਲ ਮੈਂ ਚੱਲਦਾ। ਫਿਰ ਉਸਦੇ ਮਨ ਵਿੱਚ ਆਉਂਦਾ ਕਿ ਨਹੀਂ ਵੀ ਮੈਂ ਥੋੜ੍ਹਾ ਟਾਈਮ ਹੋਰ ਦਸ ਪੰਦਰਾਂ ਮਿੰਟ ਦੇਖਦਾ, ਸ਼ਾਇਦ ਕੋਈ ਹੋਰ ਮੈਨੂੰ ਜ਼ਿਆਦਾ ਪੈਸੇ ਦੇ ਦੇਵੇ। ਇਸ ਤਰ੍ਹਾਂ ਉਹ ਬੈਠਾ ਉੱਥੇ ਭੀਖ ਮੰਗ ਰਿਹਾ ਹੁੰਦਾ ਅਤੇ ਨਾਲ ਗੀਤ ਗਾ ਰਿਹਾ ਹੁੰਦਾ ਹੈ ਨਾ, ਅਤੇ ਲੋਕ ਆਉਂਦੇ ਜਾਂਦੇ ਉਹਦੇ ਕਟੋਰੇ ਦੇ ਵਿੱਚ ਕੁਛ ਨਾ ਕੁਛ ਸਿੱਟਦੇ ਰਹਿੰਦੇ ਆ। ਅਤੇ ਉੱਧਰੋਂ ਨਾ ਇੱਕ ਮਤਲਬ ਪੈਸੇਂਜਰ ਆਉਂਦਾ ਤੁਰਿਆ, ਬਹੁਤ ਤੇਜ਼ ਤੇਜ਼ ਕਾਹਲੀ ਕਾਹਲੀ ਆਉਂਦਾ ਉਹ, ਅਤੇ ਉਹ ਭਿਖਾਰੀ ਦੇ ਕੋਲ ਆ ਕੇ ਰੁਕ ਜਾਂਦਾ ਇੱਕਦਮ। ਅਤੇ ਉੱਥੇ ਖੜ੍ਹ ਕੇ ਤਾਂ ਭਿਖਾਰੀ ਉਹਦੇ ਵੱਲ ਦੇਖਣ ਲੱਗ ਜਾਂਦਾ ਵੀ ਚੱਲ ਇਹ ਮੈਨੂੰ ਕੁਛ ਦਊਗਾ ਹੈ ਨਾ। ਉਹ ਆਪਣੇ ਪਰਸ ਦੇ ਵਿੱਚੋਂ ਨਾ ਸੌ ਦਾ ਨੋਟ ਕੱਢਦਾ ਅਤੇ ਇਸ ਤਰ੍ਹਾਂ ਉਹ ਦਸ ਨੋਟ ਕੱਢ ਲੈਂਦਾ ਸੌ ਸੌ ਦੇ। ਭਿਖਾਰੀ ਦੀਆਂ ਅੱਖਾਂ 'ਚ ਚਮਕ ਆ ਜਾਂਦੀ ਹੈ ਵੀ ਅੱਜ ਤਾਂ ਮੈਨੂੰ ਬਹੁਤ ਜ਼ਿਆਦਾ ਪੈਸੇ ਮਿਲਣਗੇ, ਵੀ ਚੰਗਾ ਕੀਤਾ ਕਿ ਮੈਂ ਰੁਕ ਗਿਆ ਹੈ ਨਾ। ਅਤੇ ਉਹ ਦਸ ਨੋਟ ਕੱਢ ਕੇ ਤਾਂ ਉਹ ਹਜ਼ਾਰ ਰੁਪਈਆ ਕਰਕੇ ਤਾਂ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਆਹ ਹਜ਼ਾਰ ਰੁਪਈਆ ਲੈ ਲਾ। ਭਿਖਾਰੀ ਨੂੰ ਕਹਿੰਦਾ ਵੀ ਤੂੰ ਮੈਨੂੰ ਆਪਣਾ ਕਟੋਰਾ ਦੇ ਦੇ।
ਅਤੇ ਭਿਖਾਰੀ ਹੈਰਾਨ ਹੋ ਗਿਆ ਵੀ ਇਹਨੇ ਕਿਉਂ ਲੈਣਾ ਹਜ਼ਾਰ ਰੁਪਈਏ ਦੇ ਵਿੱਚ ਮੇਰਾ ਕਟੋਰਾ ਗੰਦਾ ਜਿਹਾ, ਹੈ ਨਾ। ਅਤੇ ਬਾਅਦ ਵਿੱਚ ਉਹ ਕੁਛ ਬੋਲਦਾ ਨਹੀਂ, ਤਾਂ ਉਹ ਫਿਰ ਹਜ਼ ਹਜ਼ਾਰ ਰੁਪਈਆ ਹੋਰ ਕੱਢ ਲੈਂਦਾ। ਉਹ ਕਹਿੰਦਾ ਵੀ ਐਂ ਕਰ, ਤੈਨੂੰ ਮੈਂ ਦੋ ਹਜ਼ਾਰ ਰੁਪਈਆ ਦਿੰਦਾ ਵੀ ਤੂੰ ਮੈਨੂੰ ਹੈ ਨਾ ਮਤਲਬ ਕਿ ਇਹ ਕਟੋਰਾ ਦੇ ਦੇ। ਅਤੇ ਭਿਖਾਰੀ ਬੜਾ ਖੁਸ਼ ਹੁੰਦਾ ਵੀ ਦੋ ਹਜ਼ਾਰ ਦੇ ਵਿੱਚ ਇਹ ਮੈਨੂੰ ਮੈਥੋਂ ਗੰਦਾ ਜਿਹਾ ਕਟੋਰਾ ਖਰੀਦਣ ਡਿਆ। ਅਤੇ ਉਹ ਕਹਿੰਦਾ ਚੱਲ ਵਧੀਆ, ਹੈ ਨਾ। ਅਤੇ ਉਹ ਬੰਦਾ ਕੀ ਕਰਦਾ, ਉਹ ਕਟੋਰਾ ਲੈ ਲੈਂਦਾ ਉਹ ਤੋਂ ਅਤੇ ਦੋ ਹਜ਼ਾਰ ਰੁਪਈਆ ਭਿਖਾਰੀ ਨੂੰ ਦੇ ਦਿੰਦਾ। ਭਿਖਾਰੀ ਦਬਾ ਦਬ ਆਪਣਾ ਸਮਾਨ ਸਮੇਟਦਾ ਅਤੇ ਦਬਾ ਦਬ ਉੱਥੋਂ ਚਲਿਆ ਜਾਂਦਾ। ਉਹ ਬੰਦਾ ਵੀ ਦਬਾ ਦਬ ਉਹ ਜਿਹੜਾ ਕਟੋਰਾ ਲਿਆ ਹੁੰਦਾ ਨਾ, ਛੇ ਛੇਤੀ ਆਪਣੇ ਬੈਗ ਦੇ ਵਿੱਚ ਪਾ ਕੇ ਤਾਂ ਛੇ ਛੇਤੀ ਨਿਕਲ ਜਾਂਦਾ ਕਿ ਕਿਤੇ ਭਿਖਾਰੀ ਮੁੱਕਰ ਨਾ ਜਾਵੇ ਵੀ ਨਹੀਂ ਮੇਰਾ ਕਟੋਰਾ ਮੈਨੂੰ ਦੇ, ਹੈ ਨਾ। ਅਤੇ ਭਿਖਾਰੀ ਨੂੰ ਆਪਣੀ ਫਿਕਰ ਹੁੰਦੀ ਆ ਕਿ ਕਿਤੇ ਇਹ ਬੰਦਾ ਨਾ ਮੁੱਕਰ ਜਾਵੇ ਵੀ ਆਪ ਤੇਰਾ ਕਟੋਰਾ ਨਹੀਂ ਸਹੀ ਹੈਗਾ, ਤਾਂ ਵੀ ਮੇਰੇ ਪੈਸੇ ਵਾਪਸ ਕਰ ਦੇ। ਇਸ ਤਰ੍ਹਾਂ ਉਹ ਦੋਨੇ ਇੱਕ ਦੂਜੇ ਨੂੰ ਤੋਂ ਜਿੱਦਾਂ ਦੂਰ ਚਲੇ ਜਾਂਦੇ ਆ। ਉਹ ਜਿਹੜਾ ਪੈਸੇਂਜਰ ਹੁੰਦਾ ਨਾ, ਯਾਤਰੀ ਹੁੰਦਾ, ਉਹ ਭੱਜਦਾ ਭੱਜਦਾ ਜਾ ਕੇ ਰੇਲਵੇ ਸਟੇਸ਼ਨ ਦੇ ਅੰਦਰ ਚਲੇ ਜਾਂਦਾ। ਉੱਥੇ ਹੈ ਨਾ ਜਾ ਕੇ ਤਾਂ ਉਹ ਆਪਣੀ ਟ੍ਰੇਨ ਫੜਦਾ ਅਤੇ ਪਿੱਛੇ ਨੂੰ ਦੇਖਦਾ ਕਿਤੇ ਭਿਖਾਰੀ ਤਾਂ ਨਹੀਂ ਆਉਂਦਾ। ਜਦੋਂ ਟ੍ਰੇਨ 'ਚ ਜਾ ਕੇ ਬਹਿ ਜਾਂਦਾ ਅਤੇ ਟ੍ਰੇਨ ਦੇ ਵਿੱਚ ਜਾ ਕੇ ਨਾ ਉਹ ਆਪਣੇ ਬੈਗ ਦੇ ਵਿੱਚੋਂ ਉਹ ਕਟੋਰਾ ਕੱਢਦਾ ਅਤੇ ਉਹਦਾ ਵਜ਼ਨ ਕਰਦਾ ਵੀ ਦੇਖਾਂ ਤਾਂ ਇਹ ਕਿੰਨਾ। ਉਹਨੂੰ ਦੇ ਲੱਗਦਾ ਕਿ ਵੀ ਇਹ ਅੱਧਾ ਕੁ ਕਿੱਲੋ ਦਾ ਤਾਂ ਹੈਗਾ। ਉਹ ਬੜਾ ਮਨ ਦੇ ਵਿੱਚ ਖੁਸ਼ ਹੁੰਦਾ ਵੀ ਉਹ ਕਿੰਨਾ ਬੇਵਕੂਫ ਸੀ, ਲੈ ਦੋ ਹਜ਼ਾਰ ਦੇ ਵਿੱਚ ਮੈਨੂੰ ਵੀ ਇਹ ਕਟੋਰਾ ਦੇ ਗਿਆ। ਅਸਲ 'ਚ ਜਿਹੜਾ ਉਹ ਕਟੋਰਾ ਸੀ ਨਾ, ਉਹ ਗੰਦਾ ਸੀਗਾ, ਪਰ ਉਹਦੀ ਪਛਾਣ ਨਹੀਂ ਸੀ ਕਿਸੇ ਨੂੰ ਆਉਂਦੀ। ਅਤੇ ਉਹ ਹੈ ਨਾ ਜਿਹੜਾ ਸੀਗਾ ਬ ਯਾਤਰੀ ਸੀਗਾ, ਉਹ ਇੱਕ ਜੌਹਰੀ ਸੀਗਾ, ਉਹਨੂੰ ਪਰਖ ਸੀ ਧਾਤ ਦੀ। ਉਹਨੇ ਦੇਖ ਲਿਆ ਸੀ ਕਿ ਇਹ ਜਿਹੜਾ ਕਟੋਰਾ ਹੈ ਸੋਨੇ ਦਾ। ਅਤੇ ਉਹ ਬੜਾ ਖੁਸ਼ ਹੋਇਆ ਮਨ ਹੀ ਮਨ ਦੇ ਵਿੱਚ ਵੀ ਮੈਂ ਉਸ ਬੰਦੇ ਤੋਂ, ਭਿਖਾਰੀ ਤੋਂ ਦੋ ਹਜ਼ਾਰ ਦਾ ਸੋਨੇ ਦਾ ਕਟੋਰਾ ਲੈ ਲਿਆ। ਇਸੇ ਤਰ੍ਹਾਂ ਸਾਡੀ ਇਹ ਜਿਹੜੀ ਸਟੋਰੀ ਹੈ, ਨਾ ਤਾਂ ਕਟੋਰੇ ਦੀ ਆ, ਨਾ ਉਹ ਵਪਾਰੀ ਦੀ ਆ, ਨਾ ਭਿਖਾਰੀ ਦੀ ਆ। ਇਹ ਜਿਹੜੀ ਸਟੋਰੀ ਆ ਨਾ, ਇਹ ਸਾਡੀ ਖੁਦ ਦੀ ਆ ਕਿ ਅਸੀਂ ਆਪਣੀ ਵੈਲਿਊ ਨਹੀਂ ਕਰਦੇ ਹੈਗੇ। ਸਾਨੂੰ ਮਹਾਰਾਜ ਨੇ ਇੰਨੀ ਵਧੀਆ ਜ਼ਿੰਦਗੀ ਦਿੱਤੀ ਆ, ਮਤਲਬ ਅਸੀਂ ਉਹਦੀ ਖੁਦ ਦੀ ਵੈਲਿਊ ਨਹੀਂ ਕਰਦੇ ਹੈਗੇ। ਅਸੀਂ ਦੂਸਰਿਆਂ ਨੂੰ ਦੇਖ ਕੇ ਅਸੀਂ ਕਹਿੰਦੇ ਹਾਂ ਨਹੀਂ ਮੈਂ ਨਹੀਂ ਇਹ ਕੰਮ ਕਰ ਸਕਦਾ ਹੈਗਾ, ਮੇਰੇ 'ਚ ਯੋਗਤਾ ਨਹੀਂ ਹੈਗੀ, ਮੈਂ ਕੁਛ ਨਹੀਂ ਕਰ ਸਕਦਾ। ਕਿਉਂ ਨਹੀਂ ਅਸੀਂ ਕਰ ਸਕਦੇ? ਅਸੀਂ ਸਾਰਾ ਕੁਛ ਕਰ ਸਕਦੇ ਹਾਂ। ਸਾਡੀ ਮਿਹਨਤ, ਲਗਨ ਸਾਨੂੰ ਉੱਥੇ ਤੱਕ ਪਹੁੰਚਾ ਸਕਦੀ ਹੈ ਜਿੱਥੇ ਤੱਕ ਅਸੀਂ ਜਾਣਾ ਚਾਹੁੰਦੇ ਹਾਂ। ਹਰ ਇੱਕ ਇਨਸਾਨ ਦੀ ਸੋਚ ਅਲੱਗ ਹੁੰਦੀ ਹੈ, ਲੇਕਿਨ ਹਰ ਇੱਕ ਇਨਸਾਨ ਨੂੰ ਉਸ ਪਰਮਾਤਮਾ ਨੇ ਪੈਦਾ ਕੀਤਾ ਹੈ। ਉਸੇ ਤਰ੍ਹਾਂ ਹੀ ਹਰ ਇੱਕ ਇਨਸਾਨ ਇਸ ਦੁਨੀਆ 'ਤੇ ਆਇਆ ਹੈ, ਉਸਨੇ ਇਸ ਦੁਨੀਆ ਤੋਂ ਜਾਣਾ ਹੈ। ਲੇਕਿਨ ਫਿਰ ਸਾਡੇ ਵਿੱਚ ਕੀ ਹੈ ਨਹੀਂ ਗਾ ਜਿਹੜਾ ਕਿ ਦੂਸਰੇ ਇਨਸਾਨ ਦੇ ਵਿੱਚ ਹੈ? ਉਸ ਇਨਸਾਨ ਵਿੱਚ ਇਹ ਹੈ ਕਿ ਉਹ ਜਿਸ ਇਨਸਾਨ ਨੇ ਆਪਣੀ ਮੰਜ਼ਿਲ ਪਾ ਲਈ ਹੈ, ਉਸਦੇ ਵਿੱਚ ਇਹ ਹੈ ਕਿ ਉਸਨੇ ਆਪਣੇ ਆਪ ਨੂੰ ਪਛਾਣਿਆ ਹੈ ਕਿ ਮੈਂ ਇਹ ਕਰ ਸਕਦਾ ਹਾਂ, ਕਿਉਂ ਨਹੀਂ ਕਰ ਸਕਦਾ? ਜਦ ਉਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਹੈਗਾ? ਇਸ ਚੀਜ਼ ਦੀ ਸਾਡੇ ਵਿੱਚ ਘਾਟ ਰਹਿ ਜਾਂਦੀ ਹੈ। ਇਸ ਕਰਕੇ ਸਾਨੂੰ ਆਪਣੀ ਜਿਹੜੀ ਕੀਮਤ ਆ, ਆਪਣੀ ਵੈਲਿਊ ਆ, ਉਹ ਖੁਦ ਪਰਖਣੀ ਪੈਣੀ ਆ ਵੀ ਸਾਡੇ ਅੰਦਰ ਕਿੰਨੀਆਂ ਚੀਜ਼ਾਂ ਹਨ ਜਿਹੜੀਆਂ ਅਸੀਂ ਕਰ ਸਕਦੇ ਹਾਂ, ਸੋਚ ਸਕਦੇ ਹਾਂ। ਸਾਨੂੰ ਪਰਮਾਤਮਾ ਨੇ ਉਵੇਂ ਦਾ ਹੀ ਦਿਮਾਗ ਦਿੱਤਾ ਹੈ, ਅਸੀਂ ਕਿਉਂ ਨਹੀਂ ਕਰ ਸਕਦੇ? ਇਸੇ ਤਰ੍ਹਾਂ ਨਾ ਇੱਕ ਕਿਸਾਨ ਹੁੰਦਾ, ਉਹ ਪੱਥਰ ਤੋੜਨ ਦਾ ਕੰਮ ਕਰਦਾ ਹੁੰਦਾ। ਉਹ ਡੇਲੀ ਜਾਂਦਾ, ਪੱਥਰ ਤੋੜਦਾ ਅਤੇ ਘਰ ਆ ਜਾਂਦਾ। ਇੱਕ ਦਿਨ ਨਾ ਉਹ ਸੋਚਦਾ ਕਿ ਮੈਂ ਹਰ ਰੋਜ਼ ਇੰਨੀ ਮਿਹਨਤ ਕਰਦਾ, ਪੱਥਰ ਤੋੜਦਾ, ਮੁੜ ਕੇ ਉਹ ਵੇਚਦਾ ਤਾਂ ਉੱਥੇ ਮੈਨੂੰ ਥੋੜ੍ਹੇ ਜਿਹੇ ਪੈਸੇ ਮਿਲਦੇ ਆ ਤਾਂ ਮੇਰੇ ਫੈਮਿਲੀ ਦਾ ਪੇਟ ਬਹੁਤ ਮੁਸ਼ਕਲ ਨਾਲ ਭਰਦਾ। ਮਤਲਬ ਕਿ ਉਹ ਇਸ ਚੀਜ਼ ਤੋਂ ਦੁਖੀ ਹੋ ਜਾਂਦਾ ਵੀ ਮੈਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਕੋਲ ਕੁਛ ਨਹੀਂ ਹੈਗਾ। ਉਹ ਨਾ ਇੱਦਾਂ ਸੋਚਦਾ ਸੋਚਦਾ ਉਹ ਕਹਿੰਦਾ ਵੀ ਪਰਮਾਤਮਾ ਕੋਈ ਇਹੋ ਜਿਹਾ ਚਮਤਕਾਰ ਕਰ ਦੇਵੇ ਵੀ ਜਿਹਦੇ ਨਾਲ ਕਿ ਮੈਨੂੰ ਵੀ ਮੈਂ ਵੀ ਬਹੁਤ ਅਮੀਰ ਹੋ ਜਾਵਾਂ, ਵੀ ਮੈਨੂੰ ਕੁਛ ਨਾ ਕੁਛ ਇਹੋ ਜਿਹਾ ਮਿਲ ਜਾਵੇ ਵੀ ਮੇਰੇ ਨਾਲ ਚਮਤਕਾਰ ਹੋ ਜਾਵੇ। ਉਹ ਬੰਦਾ ਨਾ ਇੱਦਾਂ ਸੌਂ ਜਾਂਦਾ ਇੱਦਾਂ ਸੋਚਦਾ ਸੋਚਦਾ, ਅਤੇ ਉਹਨੂੰ ਨਾ ਸੁਪਨਾ ਆਉਂਦਾ। ਸੁਪਨੇ ਦੇ ਵਿੱਚ ਨਾ ਉਹ ਭੱਜਿਆ ਜਾਂਦਾ, ਭੱਜਿਆ ਜਾਂਦਾ ਅਤੇ ਉੱਥੇ ਨਾ ਉਹਨੂੰ ਇੱਕ ਕੋਠੀ ਦਿਖਦੀ ਆ, ਬਹੁਤ ਸੋਹਣਾ ਘਰ ਵ ਮਹਿਲ ਵਰਗਾ ਬਣਿਆ ਹੋਇਆ। ਅਤੇ ਉਹ ਕਹਿੰਦਾ ਵੀ ਪਰਮਾਤਮਾ, ਵੀ ਜੇ ਹੋ ਸਕੇ ਤਾਂ ਮੈਨੂੰ ਇਹ ਘਰ ਮੈਨੂੰ ਦੇ ਦੇ। ਅਤੇ ਉਹਦੀ ਉਹ ਇੱਛਾ ਪੂਰੀ ਹੋ ਜਾਂਦੀ ਹੈ ਸੁਪਨੇ 'ਚ ਅਤੇ ਉਹਨੂੰ ਉਹ ਘਰ ਮਿਲ ਜਾਂਦਾ। ਅਤੇ ਉਹ ਬੜਾ ਖੁਸ਼ ਹੁੰਦਾ ਘਰ ਦੇਖ ਕੇ ਵੀ ਹਾਂ ਮੈਂ ਤਾਂ ਬਹੁਤ, ਉਹ ਆਪਣੇ ਆਪ ਨੂੰ ਸਮਝਦਾ ਮੈਂ ਤਾਂ ਬਹੁਤ ਵੱਡਾ ਬਣ ਗਿਆ। ਉਸ ਤੋਂ ਬਾਅਦ ਨਾ ਉਹ ਇੱਕ ਪੋਲੀਟੀਸ਼ਨ ਹੁੰਦਾ, ਕੋਈ ਨੇਤਾ, ਰਾਜਨੇਤਾ। ਉਹ ਉੱਥੇ ਨਾ ਆਪਣਾ ਜਿੱਦਾਂ ਪ੍ਰਚਾਰ ਕਰ ਰਿਹਾ ਹੁੰਦਾ ਵੋਟਿੰਗ ਲਈ, ਤਾਂ ਉੱਥੇ ਲੋਕ ਉਹਦੇ ਨਾਅਰੇ ਲਾਉਂਦੇ ਹੁੰਦੇ ਆ ਉਹਦੇ ਨਾਂ ਦੇ। ਉਹ ਦੇਖਦਾ ਵੀ ਇਹ ਤਾਂ ਮੇਰੇ ਨਾਲੋਂ ਵੀ ਵੱਡਾ, ਵੀ ਕਿਉਂ ਨਾ ਮੈਂ ਪਰਮਾਤਮਾ ਤੋਂ ਮੰਗਾ ਵੀ ਮੈਨੂੰ ਵੀ ਇੱਕ ਪੋਲੀਟੀਸ਼ਨ ਬਣਾ ਦੇ, ਮੈਨੂੰ ਵੀ ਇੱਕ ਰਾਜਨੇਤਾ ਬਣਾ ਦੇ। ਅਤੇ ਉਹ ਇਸ ਤਰ੍ਹਾਂ ਮੰਗਦਾ ਅਤੇ ਉਸ ਦੀ ਉਹ ਇੱਛਾ ਵੀ ਪੂਰੀ ਹੋ ਜਾਂਦੀ ਹੈ, ਉਹ ਵੀ ਰਾਜਨੇਤਾ ਬਣ ਜਾਂਦਾ ਅਤੇ ਲੋਕ ਉਹਦੇ ਨਾਂ ਦੇ ਨਾਅਰੇ ਲਾਉਣ ਲੱਗ ਜਾਂਦੇ ਆ, ਹੈ ਨਾ। ਅਤੇ ਜਦੋਂ ਉਹ ਦੇਖਦਾ ਹੈ ਨਾ ਵੀ ਉਹ ਬਣ ਜਾਂਦਾ, ਤਾਂ ਉਹਨੇ ਦੇਖਿਆ ਵੀ ਜਿਹੜਾ ਪੋਲੀਟੀਸ਼ਨ ਆ, ਹੈ ਨਾ, ਉਹ ਤਾਂ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਖੜ੍ਹ ਖੜ੍ਹ ਕੇ ਉਹਨੂੰ ਚੱਕਰ ਆਉਣ ਲੱਗ ਗਏ, ਇੰਨੀ ਮਿਹਨਤ ਕਰ ਕਰਕੇ ਉਹ ਡਿੱਗ ਪੈਂਦਾ। ਤਾਂ ਉਹ ਦੇਖਦਾ ਵੀ ਇਹ ਤਾਂ ਕੁਛ ਵੀ ਨਹੀਂ ਹੈਗਾ ਪੋਲੀਟੀਸ਼ਨ ਤਾਂ, ਵੀ ਜਿਹੜੇ ਸੂਰਜ ਦੀ ਗਰਮੀ ਨੇ, ਇੰਨੀ ਤਪਸ਼ ਨੇ ਇਹਨੂੰ ਬੇਹੋਸ਼ ਕਰਤਾ, ਕਿਉਂ ਨਾ ਮੈਂ ਉਹ ਬਣ ਜਾਵਾਂ। ਅਤੇ ਉਹ ਪਰਮਾਤਮਾ ਨੂੰ ਕਹਿੰਦਾ, ਪਰਮਾਤਮਾ ਮੈਨੂੰ ਹੁਣ ਤੂੰ ਸੂਰਜ ਬਣਾ ਦੇ, ਵੀ ਮੈਂ ਸਾਰੀ ਦੁਨੀਆ ਨੂੰ ਰੌਸ਼ਨੀ ਦਊਂਗਾ। ਅਤੇ ਪਰਮਾਤਮਾ ਉਹਦੀ ਇਹ ਵੀ ਇੱਛਾ ਪੂਰੀ ਕਰ ਦਿੰਦਾ, ਹੈ ਨਾ। ਜਦੋਂ ਸੂਰਜ ਬਣ ਜਾਂਦਾ ਤਾਂ ਉਹ ਬੜਾ ਖੁਸ਼ ਹੁੰਦਾ ਵੀ ਮੈਂ ਤਾਂ ਸਾਰੀ ਦੁਨੀਆ ਤੋਂ ਉੱਪਰ ਦੀ ਹਾਂ, ਮੇਰੇ ਉੱਪਰ ਦੀ ਤਾਂ ਕੋਈ ਵੀ ਨਹੀਂ ਹੈਗਾ, ਹੈ ਨਾ। ਉੱਥੇ ਨਾ ਥੋੜ੍ਹੇ ਟਾਈਮ ਬਾਅਦ ਬੱਦਲ ਆ ਜਾਂਦੇ ਆ, ਸੂਰਜ ਆ ਜਿਹੜਾ ਬੱਦਲਾਂ ਦੇ ਓਹਲੇ ਹੋ ਜਾਂਦਾ। ਉਹ ਦੇਖਦਾ ਵੀ ਸੂਰਜ ਦੀ ਰੌਸ਼ਨੀ ਤਾਂ ਬੱਦਲਾਂ ਨੇ ਬੰਦ ਕਰਤੀ, ਇਸ ਕਰਕੇ ਬੱਦਲ ਉਹਦੇ ਨਾਲੋਂ ਜ਼ਿਆਦਾ ਮਤਲਬ ਕਿ ਉੱਚੇ ਆ, ਉਹਨਾਂ ਦੀ ਜ਼ਿਆਦਾ ਕੀਮਤ ਆ। ਅਤੇ ਉਹ ਕਹਿੰਦਾ ਵੀ ਇਹ ਤਾਂ ਗਲਤ ਆ। ਉਹ ਕਹਿੰਦਾ, ਪਰਮਾਤਮਾ ਤੂੰ ਮੈਨੂੰ ਹੈ ਨਾ ਬੱਦਲ ਬਣਾ ਦੇ। ਪਰਮਾਤਮਾ ਉਹਦੀ ਉਹ ਵੀ ਇੱਛਾ ਪੂਰੀ ਕਰ ਦਿੰਦਾ ਸੁਪਨੇ 'ਚ, ਉਹ ਬੱਦਲ ਬਣ ਜਾਂਦਾ। ਬੱਦਲ ਬਣਨ ਤੋਂ ਬਾਅਦ ਉਹ ਦੇਖਦਾ ਕਿ ਵੀ ਹਵਾ ਆਉਂਦੀ ਆ ਬਹੁਤ ਤੇਜ਼, ਉਹ ਬੱਦਲਾਂ ਨੂੰ ਦੂਰ ਲੈ ਜਾਂਦੀ ਆ। ਉਹ ਦੇਖਦਾ ਵੀ ਹਵਾ 'ਚ ਇੰਨੀ ਸ਼ਕਤੀ ਆ, ਇੰਨੀ ਤਾਕਤ ਆ ਵੀ ਉਹ ਬੱਦਲਾਂ ਨੂੰ ਐਡੀ ਦੂਰ ਲੈ ਗਈ ਆ, ਅਤੇ ਇਹਦਾ ਮਤਲਬ ਕਿ ਜੇ ਮੈਂ ਮੈਂ ਹਵਾ ਦੀ ਤਾਕਤ ਮੇਰੇ ਅੰਦਰ ਆ ਜਾਵੇ ਤਾਂ ਮੈਂ ਸਾਰਿਆਂ ਨਾਲੋਂ ਜ਼ਿਆਦਾ ਤਾਕਤਵਰ ਬਣ ਜੂੰਗਾ। ਅਤੇ ਉਹ ਪਰਮਾਤਮਾ ਤੋਂ ਫਿਰ ਮੰਗਦਾ ਕਿ ਪਰਮਾਤਮਾ ਮੈਨੂੰ ਤੂੰ ਹਵਾ ਬਣਾ ਦੇ। ਪਰਮਾਤਮਾ ਉਹਦੀ ਇਹ ਵੀ ਇੱਛਾ ਪੂਰੀ ਕਰ ਦਿੰਦਾ, ਉਹ ਹਵਾ ਬਣ ਜਾਂਦਾ। ਅਤੇ ਉਸ ਤੋਂ ਬਾਅਦ ਨਾ ਉਹ ਬੜਾ ਖੁਸ਼ ਹੁੰਦਾ ਕਿ ਵੀ ਮੇਰੇ ਜਿੰਨੀ ਤਾਕਤ ਤਾਂ ਦੁਨੀਆ 'ਚ ਕਿਸੇ 'ਚ ਨਹੀਂ, ਮੈਂ ਕਿਸੇ ਨੂੰ ਵੀ ਸਿੱਟ ਸਕਦਾ, ਤੇਜ਼ ਹਨੇਰੀ ਲਿਆ ਕੇ ਕੁਛ ਵੀ ਕਰ ਸਕਦਾ। ਉਸ ਤੋਂ ਬਾਅਦ ਨਾ ਉਹ ਦੇਖਦਾ ਉੱਥੇ ਇੱਕ ਪਹਾੜ ਹੁੰਦਾ, ਹਵਾ ਇੰਨੀ ਤੇਜ਼ ਚੱਲਦੀ ਆ, ਉਹ ਪਹਾੜ ਨੂੰ ਹਿਲਾ ਨਹੀਂ ਸਕਦੀ ਹੈਗੀ। ਉਹ ਉਹਦੇ ਵਿੱਚ ਵੱਜ ਵੱਜ ਕੇ ਉਹਦਾ ਬੁਰਾ ਹਾਲ ਹੋ ਜਾਂਦਾ ਹਵਾ ਦਾ। ਤਾਂ ਉਹ ਬੜਾ ਦਿਮਾਗ ਉਹਦਾ ਖਰਾਬ ਹੁੰਦਾ ਕਿ ਵੀ ਮੈਂ ਕਹਿੰਦਾ ਸੀ ਕਿ ਹਵਾ ਸਾਰਿਆਂ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਆ, ਵੀ ਪਹਾੜ ਆ ਜਿਹੜਾ ਇਹ ਉਹਨੂੰ ਉਹਨੂੰ ਤਾਂ ਤੋੜ ਨਹੀਂ ਸਕਦੀ। ਉਹ ਬੜਾ ਪਰਮਾਤਮਾ ਦੀਆਂ ਮਿੰਨਤਾਂ ਕਰਦਾ ਵੀ ਪਰਮਾਤਮਾ ਵੀ ਮੈਨੂੰ ਤੂੰ ਪਹਾੜ ਬਣਾ ਦੇ। ਰੱਬ ਉਵੇਂ ਉਹਦੀ ਇੱਛਾ ਪੂਰੀ ਕਰ ਦਿੰਦਾ, ਉਹਨੂੰ ਪਹਾੜ ਬਣਾ ਦਿੰਦਾ, ਉਹ ਪਹਾੜ ਬਣ ਜਾਂਦਾ। ਉੱਥੇ ਨਾ ਕੋਈ ਬੰਦਾ ਆਉਂਦਾ, ਉਹ ਪਹਾੜ ਨੂੰ ਤੋੜਦਾ, ਸੱਟ ਮਾਰਦਾ ਉਹਦੇ। ਜਦੋਂ ਉਹ ਪਹਾੜ ਦੇ ਰੂਪ 'ਚ ਹੁੰਦਾ, ਉਹਦੇ ਬੜੀਆਂ ਸੱਟਾਂ ਵੱਜਦੀਆਂ ਨੇ, ਉਹਨੂੰ ਬੜਾ ਦਰਦ ਹੁੰਦਾ, ਬਹੁਤ ਕੁਰਲਾਉਂਦਾ ਉਹ ਵੀ ਰੱਬਾ ਵੀ ਮੈਂ ਜੋ ਸੀਗਾ ਮੈਨੂੰ ਪਹਿਲੀ ਮੈਨੂੰ ਉਹੀ ਰਹਿਣ ਦੇ। ਅਤੇ ਉਹਦੀ ਉਹ ਇੱਛਾ ਪੂਰੀ ਨਹੀਂ ਹੁੰਦੀ। ਉਹ ਬੜਾ ਉੱਚੀ ਉੱਚੀ ਰੋਂਦਾ ਰੋਂਦਾ ਉਹ ਉੱਠ ਖੜ੍ਹਦਾ, ਸੁਪਨੇ ਤੋਂ ਜਾਗਦਾ। ਜਦੋਂ ਉਹ ਜਾਗਦਾ, ਉਹ ਕਹਿੰਦਾ ਪਰਮਾਤਮਾ ਸ਼ੁਕਰ ਆ ਵੀ ਜੋ ਮੈਂ ਆਪਣੀ ਮਿਹਨਤ ਕਰ ਰਿਹਾ, ਜੋ ਮੈਂ ਕੰਮ ਕਰ ਰਿਹਾ, ਵੀ ਮੈਂ ਉਹਦੀ ਵੈਲਿਊ ਨਹੀਂ ਕੀਤੀ ਹੈਗੀ। ਤੂੰ ਮੈਨੂੰ ਦਿਖਾ ਦਿੱਤਾ ਕਿ ਸ਼ਕਤੀਸ਼ਾਲੀ ਤਾਕਤਵਰ ਦੁਨੀਆ ਦੇ ਵਿੱਚ ਕੋਈ ਨਹੀਂ। ਮਹਾਰਾਜ ਨੇ, ਪਰਮਾਤਮਾ ਨੇ ਹਰ ਇੱਕ ਇਨਸਾਨ ਤੋਂ ਉੱਤੇ ਦੀ ਉੱਤੇ ਕੁਛ ਨਾ ਕੁਛ ਬਣਾਇਆ ਹੋਇਆ। ਸਿਰਫ ਜ਼ਰੂਰਤ ਕੀ ਆ ਸਾਨੂੰ ਆਪਣੇ ਅੰਦਰ ਦੀ ਪਹਿਚਾਣ ਕਰਨ ਦੀ। ਸਾਨੂੰ ਆਪਣੇ ਅੰਦਰ ਨੂੰ ਪਹਿਚਾਨਣਾ ਚਾਹੀਦਾ ਵੀ ਸਾਡੇ ਵਿੱਚ ਵੀ ਇਹੋ ਜਿਹੀ ਕੋਈ ਕਲਾ ਹੈਗੀ ਆ, ਗੁਣ ਹੈਗੇ ਆ। ਇਹ ਨਹੀਂ ਹੈਗਾ ਕਿ ਕਿਸੇ ਦੂਸਰੇ ਨੂੰ ਤੁਸੀਂ ਦੇਖ ਕੇ ਕਹਿ ਦਵੋ ਵੀ ਇਹ ਇਹ ਕਰ ਸਕਦਾ ਤਾਂ ਮੇਰੇ ਵਿੱਚ ਆਹ ਤਾਕਤ ਨਹੀਂ, ਫਿਰ ਮੈਨੂੰ ਰੱਬ ਇਹ ਦੇ ਬਣਾ ਦੇਵੇ, ਮੈਂ ਇੱਦਾਂ ਉੱਚਾ ਹੋ ਜਾਊਂਗਾ, ਹੈ ਨਾ? ਇੱਦਾਂ ਨਹੀਂ ਹੁੰਦੀ ਹੈਗੀ। ਇਸ ਕਰਕੇ ਆਪਣੀ ਵੈਲਿਊ ਖੁਦ ਆਪਾਂ ਨੂੰ ਕਰਨੀ ਚਾਹੀਦੀ ਆ। ਆਪਣੇ ਆਪ ਨਾਲ ਸੈਟਿਸਫਾਈਡ ਹੋਣਾ ਚਾਹੀਦਾ ਸਾਨੂੰ ਕਿ ਵੀ ਹਾਂ, ਅਸੀਂ ਵੀ ਦੁਨੀਆ 'ਤੇ ਆਏ ਹਾਂ, ਸਾਨੂੰ ਵੀ ਮਹਾਰਾਜ ਨੇ ਕੁਛ ਨਾ ਕੁਛ ਕਰਨ ਲਈ ਭੇਜਿਆ, ਪਰ ਉਹਦੇ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ। ਮਿਹਨਤ ਕਰਾਂਗੇ ਤਾਂ ਅਸੀਂ ਮੰਜ਼ਿਲਾਂ ਨੂੰ ਕਦੋਂ ਪਾ ਲਵਾਂਗੇ, ਸਾਨੂੰ ਪਤਾ ਵੀ ਨਹੀਂ ਲੱਗੂਗਾ। ਸਾਰਿਆਂ ਨਾਲੋਂ ਜ਼ਰੂਰੀ ਕੀ ਆ? ਆਪਣੀ ਜਿਹੜੀ ਸੋਚ ਆ ਉਹ ਪੋਜ਼ੀਟਿਵ ਰੱਖਣੀ ਚਾਹੀਦੀ ਆ। ਸਾਡੀ ਪੋਜ਼ੀਟਿਵ ਜਿਹੜੀ ਸੋਚ ਆ, ਉਹੀ ਸਾਨੂੰ ਹਰ ਇੱਕ ਕੰਮ ਕਰਨ ਦੇ ਵਿੱਚ ਮਦਦ ਕਰਦੀ ਆ। ਜਦੋਂ ਅਸੀਂ ਕਿਸੇ ਵੀ ਕੰਮ ਬਾਰੇ ਕੋਈ ਵੀ ਕੰਮ ਕਰਨ ਲੱਗਦੇ ਹਾਂ, ਅਸੀਂ ਉਹਦੇ ਬਾਰੇ ਸੋਚਣ ਲੱਗ ਜਾਂਦੇ ਹਾਂ ਵੀ ਨਹੀਂ, ਇਹ ਕੰਮ ਤਾਂ ਨਹੀਂ ਮੈਥੋਂ ਹੋਣਾ। ਅਗਰ ਅਸੀਂ ਉਸੇ ਕੰਮ ਬਾਰੇ ਇਹ ਸੋਚਣ ਲੱਗ ਜਾਈਏ ਕਿ ਨਹੀਂ, ਮੈਂ ਇਹਨੂੰ ਕਰੂੰਗਾ, ਕਿਉਂ ਨਹੀਂ ਕਰੂੰਗਾ, ਕਿਉਂਕਿ ਹਰ ਇੱਕ ਪ੍ਰੋਬਲਮ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ। ਇੱਦਾਂ ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਕਿਸੇ ਵੀ ਪ੍ਰੋਬਲਮ ਦਾ ਕੋਈ ਹੱਲ ਹੀ ਨਾ ਹੋਵੇ। ਜ਼ਰੂਰ ਹੁੰਦਾ ਕੋਈ ਨਾ ਕੋਈ ਹੱਲ। ਉਹ ਕਹਿੰਦੇ ਨਹੀਂ ਹੈਗੇ ਕਿ ਜੇ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਦਸ ਤੁਹਾਡੇ ਲਈ ਖੋਲ੍ਹ ਕੇ ਰੱਖਦਾ।
ਪਰ ਤੁਸੀਂ ਆਪਣੇ ਆਪ ਨੂੰ ਪਹਿਚਾਣੋ ਕਿ ਤੁਸੀਂ ਕੀ ਕਰ ਸਕਦੇ ਹੋ, ਤੁਹਾਡੀ ਸੋਚ ਕੀ ਆ। ਤੁਸੀਂ ਖੁਦ ਉਸ ਸੋਨੇ ਦੀਆਂ ਧਾਤਾਂ ਤੋਂ ਵੀ ਜ਼ਿਆਦਾ ਕੀਮਤੀ ਹੋ। ਤੁਹਾਡੀ ਜਿਹੜੀ ਕੀਮਤ ਆ, ਉਹ ਲਾਈ ਨਹੀਂ ਜਾ ਸਕਦੀ। ਪਰਮਾਤਮਾ ਨੇ ਸਾਨੂੰ ਇੰਨਾ ਵਧੀਆ ਜੀਵਨ ਦਿੱਤਾ ਹੈ, ਇਹਨੂੰ ਸਾਨੂੰ ਬਹੁਤ ਖੁਸ਼ੀ-ਖੁਸ਼ੀ ਇਸ ਜੀਵਨ ਨੂੰ ਕੱਢਣਾ ਚਾਹੀਦਾ ਹੈ। ਇਸ ਵਿੱਚ ਚੰਗੇ ਕੰਮ ਕਰਨੇ ਚਾਹੀਦੇ ਹਨ, ਹਰ ਇੱਕ ਦਾ ਚੰਗਾ ਸੋਚਣਾ ਚਾਹੀਦਾ ਹੈ। ਇਹ ਨਹੀਂ ਹੈਗਾ ਕਿ ਵੀ ਉਹ ਇਨਸਾਨ ਸਾਡੇ ਤੋਂ ਉੱਚਾ ਚਲਿਆ ਗਿਆ। ਤੁਸੀਂ ਉਸਦੀ ਮਿਹਨਤ ਦੇਖੋ, ਉਹ ਇਨਸਾਨ ਨੇ ਕਿੰਨੀ ਮਿਹਨਤ ਕੀਤੀ ਆ, ਉਸ ਇਨਸਾਨ ਨੇ ਕਿੰਨੇ ਐਫਰਟ ਲਾਏ ਨੇ ਆਪਣੇ ਆਪ ਨੂੰ ਇੱਥੇ ਤੱਕ ਪਹੁੰਚਾ ਪਹੁੰਚਾਉਣ ਲਈ। ਕਿਉਂਕਿ ਕਿਸੇ ਪਰਮਾਤਮਾ ਨੇ ਕਿਸੇ ਨੂੰ ਵੀ ਇਹ ਨਹੀਂ ਹੈਗਾ ਕਿ ਉਸਦੇ ਬੈਠੇ ਦੇ ਮੂੰਹ 'ਚ ਬੁਰਕੀ ਪਈ ਜਾਊ। ਦੂਜੇ ਦਾ ਉਹਦਾ ਦੇਖ ਕੇ ਸਾਨੂੰ ਲੱਗਦਾ ਕਿ ਵੀ ਇਹ ਇਹ ਬੰਦਾ ਇੱਥੇ ਤੱਕ ਪਹੁੰਚ ਗਿਆ, ਵੀ ਇਹ ਤਾਂ ਬੜਾ ਖੁਸ਼ ਹੋਊ। ਲੇਕਿਨ ਜਦੋਂ ਤੁਸੀਂ ਉਸ ਇਨਸਾਨ ਨਾਲ ਗੱਲ ਕਰੋਗੇ ਨਾ, ਉਹ ਵੀ ਸੈਟਿਸਫਾਈਡ ਨਹੀਂ ਹੋਊ। ਇਸ ਕਰਕੇ ਪਹਿਲਾਂ ਆਪਣੇ ਆਪ ਨੂੰ ਬਦਲੋ। ਸੈਟਿਸਫਾਈਡ ਅਸੀਂ ਉਸੇ ਦਿਨ ਹੋਵਾਂਗੇ ਜਿਸ ਦਿਨ ਅਸੀਂ ਆਪਣੇ ਆਪ ਨੂੰ ਬਦਲ ਲਵਾਂਗੇ। ਨਹੀਂ ਤਾਂ ਅਸੀਂ ਆਪਣੀਆਂ ਸੋਚਾਂ ਦੇ ਵਿੱਚ ਹੀ ਘੁੰਮਦੇ ਰਹਾਂਗੇ, ਉਹਦੇ ਬਾਰੇ ਸੋਚ ਲਿਆ, ਉਹ ਇੱਦਾਂ, ਉਹ ਇੱਦਾਂ। ਸੋਚੋ ਜ਼ਰੂਰ, ਪਹਿਲਾਂ ਖੁਦ ਦੀ ਪਹਿਚਾਣ ਕਰੋ ਕਿ ਮੈਂ ਕੀ ਕੀ ਨਹੀਂ ਕਰ ਸਕਦਾ, ਮੈਂ ਸਭ ਕੁਝ ਕਰ ਸਕਦਾ। ਜੇ ਤੁਹਾਨੂੰ ਇੱਕ ਚੀਜ਼ ਤੁਹਾਡੇ ਤੋਂ ਨਹੀਂ ਹੋਈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅੱਗੇ ਕੁਛ ਵੀ ਨਹੀਂ ਕਰ ਸਕਦੇ ਹੈਗੇ। ਉਸ ਦੇ ਲਈ ਤੁਹਾਨੂੰ ਆਪਣਾ ਰਸਤਾ ਬਦਲਣ ਦੀ ਲੋੜ ਨਹੀਂ ਹੈਗੀ, ਆਪਣੀ ਸੋਚ ਬਦਲਣ ਦੀ ਜ਼ਰੂਰਤ ਆ। ਇਸ ਕਰਕੇ ਆਪਣੀ ਖੁਦ ਦੀ ਵੈਲਿਊ ਕਰੋ ਕਿ ਤੁਸੀਂ ਦੁਨੀਆ 'ਚ ਆਏ ਹੋ, ਪਰਮਾਤਮਾ ਨੇ ਤੁਹਾਨੂੰ ਇੰਨਾ ਸੋਹਣਾ ਜੀਵਨ ਦਿੱਤਾ ਹੈ। ਜਿਸ ਤਰ੍ਹਾਂ ਬਾਕੀ ਸਾਰੀ ਦੁਨੀਆ ਦੇ ਵਿੱਚ ਚਾਹੇ ਕੋਈ ਲੈਂਡਲੋਰਡ ਨੇ ਵੱਡੇ, ਚਾਹੇ ਕੋਈ ਸਟਾਰ ਨੇ, ਕੋਈ ਵੀ ਆਏ ਆ, ਸਾਰਿਆਂ ਨੂੰ ਉਸ ਪਰਮਾਤਮਾ ਨੇ ਸੇਮ ਹੀ ਉਵੇਂ ਹੀ ਜਨਮ ਦਿੱਤਾ। ਸਾਰਿਆਂ ਨੇ ਮਿਹਨਤ ਕੀਤੀ ਆ, ਇੱਥੇ ਤੱਕ ਪਹੁੰਚੇ ਆ। ਉਹਨਾਂ ਨੇ ਆਪਣੀ ਅੰਦਰ ਦੀ ਕਲਾ ਨੂੰ ਪਹਿਚਾਣਿਆ ਕਿ ਅਸੀਂ ਆਹ ਕਰ ਸਕਦੇ ਹਾਂ, ਇਸ ਦੇ ਵਿੱਚ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਮੇਰਾ ਤਾਂ ਇਹੀ ਕਹਿਣਾ ਹੈ ਜੀ ਕਿ ਆਪਣੀ ਸੋਚਾਂ ਨੂੰ ਪੋਜ਼ੀਟਿਵ ਰੱਖੋ, ਆਪਣੇ ਆਪ ਦੀ ਵੈਲਿਊ ਕਰੋ, ਆਪਣੇ ਆਪ ਨੂੰ ਪਹਿਚਾਣੋ ਕਿ ਸਾਡੇ ਅੰਦਰ ਕਿੰਨਾ ਕੁਛ ਹੈ, ਅਸੀਂ ਕੀ ਨਹੀਂ ਕਰ ਸਕਦੇ, ਸਭ ਕੁਛ ਕਰ ਸਕਦੇ ਹਾਂ। ਸਾਡੀ ਸੋਚ ਪੋਜ਼ੀਟਿਵ ਹੋਣੀ ਚਾਹੀਦੀ ਹੈ। ਸਾਨੂੰ ਆਪਣੀ ਇੱਕ ਮੰਜ਼ਿਲ ਬਸ ਮਿੱਥ ਲੈਣੀ ਚਾਹੀਦੀ ਹੈ ਕਿ ਅਸੀਂ ਆਹ ਕੰਮ ਕਰਨਾ, ਉਹ ਜ਼ਰੂਰ ਹੋਊਗਾ, ਜ਼ਰੂਰ ਹੰਡਰਡ ਪਰਸੈਂਟ ਹੋਊਗਾ, ਜਦੋਂ ਤੁਹਾਡੀ ਸੋਚ ਪੋਜ਼ੀਟਿਵ ਹੋਊਗੀ। ਤੁਸੀਂ ਆਪਣੀ ਆਪ ਦੀ ਖੁਦ ਦੀ ਵੈਲਿਊ ਕਰੋਗੇ, ਇਹ ਨਹੀਂ ਕਹੋਗੇ ਕਿ ਵੀ ਉਹ ਇਹ ਕਰ ਸਕਦਾ, ਮੈਂ ਨਹੀਂ ਕਰ ਸਕਦਾ। ਇਸ ਕਰਕੇ ਮੇਰਾ ਤਾਂ ਇਹੀ ਕਹਿਣਾ ਹੈ ਵਾਰ-ਵਾਰ ਕਿ ਆਪਣੀ ਵੈਲਿਊ, ਖੁਦ ਦੀ ਵੈਲਿਊ ਕਰੋ, ਆਪਣੀ ਸੋਚ ਬਦਲੋ, ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ। ਬਸ ਜੀ, ਮੇਰਾ ਤਾਂ ਸਾਨੂੰ ਸਾਰਿਆਂ ਨੂੰ ਇਹੀ ਕਹਿਣਾ ਹੈ। ਸਤਿ ਸ੍ਰੀ ਅਕਾਲ ਜੀ। ਸਦਾ ਖੁਸ਼ ਰਹੋ, ਹੱਸਦੇ ਵੱਸਦੇ ਰਹੋ, ਆਪਣੀ ਸੋਚ ਪੋਜ਼ੀਟਿਵ ਰੱਖੋ ਜੀ।